ਚ ਰੋਡ ਸ਼ੋਅ ਕੀਤਾ ਸੀਗਾ ਔਰ ਅਸੀਂ ਇਹਦਾ ਕਾਲੀਆਂ ਝੰਡੀਆਂ ਨਾਲ ਉਹ ਸਵਾਗਤ ਕੀਤਾ। ਇਹ ਮੁੜ ਕੇ ਵੜਨ ਜੋਗਾ ਨਹੀਂ। ਅੱਜ ਵੀ ਉਹਦਾ ਪੁਤਲਾ ਫੂਕਿਆ ਜਾਣਾ। ਅੱਜ ਮੈਂ ਪ੍ਰੋਫੈਸਰ ਸਾਹਿਬ ਨਾਲ ਰਿਹਾ ਇੱਥੇ। ਸਾਡੇ ਹੁਣ ਵੀ ਦੰਗਾ ਪੀੜਤ ਸੀ, ਕਤਲੇਆਮ ਪੀੜਤ, ਅੱਜ ਉਹਦਾ ਕਚਹਿਰੀ 'ਚ ਪੁਤਲਾ ਫੂਕਣਾ, ਕਿਉਂਕਿ ਅੱਜ ਉਹਨੇ ਟਿਕਟ ਭਰਨੀ ਹੈ। ਉਹ ਸਾਨੂੰ ਕੋਹ ਕੋਹ ਕੇ ਮਾਰਿਆ, ਗਲਾਂ 'ਚ ਟਾਇਰ ਪਾ ਕੇ ਅੱਗ ਲਾਈ। ਇਹ ਕਾਂਗਰਸ ਸਰਕਾਰ ਹੈ ਔਰ ਆਮ ਪਾਰਟੀ ਵੀ ਨਾਲ ਰਲੀ ਹੋਈ ਹੈ, ਕਿਉਂਕਿ ਚੰਡੀਗੜ੍ਹ ਦੀ ਤਿਵਾੜੀ ਔਰ ਆਮ ਪਾਰਟੀ ਨਾਲ ਹੈ। ਇਹ ਪੰਜਾਬ ਵਿੱਚ ਅੱਗੋਂ ਵੀ ਇਹ ਇਕੱਠੇ ਹੋ ਜਾਣਗੇ, ਇਹਨਾਂ ਦਾ ਮੂੰਹ ਨਾ ਲਾਇਓ। ਇਹ ਸ਼੍ਰੋਮਣੀ ਕਮੇਟੀ ਸੱਚੀ ਸੁੱਚੀ ਕਮੇਟੀ ਹੈ, ਇਹਦੇ ਹੱਕ 'ਚ ਖੜਨਾ ਹੈ। ਬੋਲੇ ਸੋ ਨਿਹਾਲ।
ਬਿਲਕੁਲ ਸਰਦਾਰ ਮਾਨ ਸਿੰਘ ਜੀ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਸਾਡੀ ਕਾਤਲ ਜਮਾਤ ਕਾਂਗਰਸ ਹੈ, ਪਰ ਮੈਂ ਮੀਡੀਆ ਦੇ ਸਾਹਮਣੇ ਇਹ ਗੱਲ ਕਹਿ ਕੇ ਚਾਹਨਾ ਕਿ ਜਿੰਨਾ ਸਾਨੂੰ ਕਾਂਗਰਸ ਨੇ ਮਾਰਿਆ, ਉਸ ਤੋਂ ਥੋੜਾ ਕੁ ਜਿਹਾ ਵੱਧ ਸਾਨੂੰ ਬਾਦਲ ਨੇ ਮਾਰਿਆ, ਉਸ ਤੋਂ ਅੱਗੇ ਉਸ ਤੋਂ ਥੋੜਾ ਜਿਹਾ ਵੱਧ ਭਾਜਪਾ ਨੇ ਮਾਰਿਆ ਤੇ ਆਮ ਆਮ ਪਾਰਟੀ ਸਾਰਿਆਂ ਦਾ ਨੰਬਰ ਕੱਟ ਗਈ। ਸੋ ਇਹਨਾਂ ਚਾਰਾਂ ਜਮਾਤਾਂ ਦੇ ਖਿਲਾਫ ਜੇ ਕੋਈ ਖੜਿਆ ਰਿਹਾ ਤੇ ਖੜਾ ਹੈ, ਉਹ ਸਿਮਰਨਜੀਤ ਸਿੰਘ ਮਾਨ ਹੈ ਤੇ ਅਸੀਂ ਇਹ ਲੜਾਈ ਲੜ ਰਹੇ ਹਾਂ ਪੂਰੀ। ਇਸ ਯੁੱਧ ਦੇ ਵਿੱਚ ਹੁਣ ਮੈਂ ਕਾਗਜ਼ ਭਰਨ ਚੱਲਿਆ ਮੇਰੇ ਚੌਧਰੀ ਭਰਾ ਦਾ, ਮੇਰੇ ਆਹ ਕਤਲੇਆਮ ਵਾਲੇ ਸਾਡੇ ਸਿੰਘਾਂ ਦਾ, ਜਿਹੜੇ ਅੱਜ ਵੀ ਚੜ੍ਹਦੀ ਕਲਾ ਸਾਡੇ ਨਾਲ ਖੜੇ ਨੇ, ਇਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।